ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦੇ ਚਰਨਾਂ 'ਚ ਇੱਕ ਬੇਨਤੀ ਕਰਨੀ ਹੈ ਕਿ ਧਰਮੀ ਲੋਕ ਕਿਹੜੇ ਹੁੰਦੇ ਨੇ? ਧਰਮੀ ਲੋਕ, ਧਰਮੀ ਇਨਸਾਨ ਉਹ ਹਨ ਜਿਹੜੇ ਆਪਣੇ ਗੁਰੂ ਤੇ ਭਰੋਸਾ ਰੱਖਦੇ ਨੇ, ਸ਼ਰਧਾ ਰੱਖਦੇ ਨੇ। ਜਿਸ ਇਨਸਾਨ ਦੇ ਕੋਲ ਸ਼ਰਧਾ ਨਹੀਂ, ਵਿਸ਼ਵਾਸ ਨਹੀਂ, ਆਪਣੇ ਗੁਰੂ ਤੇ ਭਰੋਸਾ ਨਹੀਂ, ਉਹ ਧਰਮੀ ਨਹੀਂ ਹੋ ਸਕਦਾ। ਉਸ ਨੂੰ ਅਸੀਂ ਤਰਕਵਾਦੀ ਕਹਿ ਦਿੰਦੇ ਹਾਂ, ਜਿਹੜਾ ਪਰਮਾਤਮਾ ਤੋਂ ਮੁਨਕਰ ਹੈ, ਪਰਮਾਤਮਾ ਦੀ ਹੋਂਦ ਨੂੰ ਸਵੀਕਾਰ ਨਹੀਂ ਕਰਦਾ। ਧਰਮੀ ਉਹ ਹੈ ਜਿਹੜਾ ਪਰਮਾਤਮਾ ਦੀ ਹੋਂਦ ਨੂੰ ਮੰਨਦਾ ਹੈ, ਜਿਹੜਾ ਇਹ ਅਹਿਸਾਸ ਕਰ ਲੈਂਦਾ ਹੈ ਵੀ ਸਾਰੀ ਸ੍ਰਿਸ਼ਟੀ ਨੂੰ ਕੋਈ ਰਚਨਾ ਜਿਹੜੀ ਹੈ, ਸਾਰੀ ਸ੍ਰਿਸ਼ਟੀ ਦੀ ਜਿਹੜੀ ਰਚਨਾ ਹੈ, ਉਸ ਨੂੰ ਕੋਈ ਚਲਾ ਰਿਹਾ ਹੈ। ਉਹ ਕੌਣ ਹੈ? ਉਹ ਇੱਕ ਪਰਮਾਤਮਾ ਹੈ। ਜਿਹੜਾ ਇਹ ਵਿਸ਼ਵਾਸ ਕਰ ਲੈਂਦਾ ਹੈ, ਉਸ ਇਨਸਾਨ ਨੂੰ ਅਸੀਂ ਧਰਮੀ ਕਹਿੰਦੇ ਹਾਂ। ਸੰਸਾਰ ਦੇ ਉੱਤੇ ਸਮੇਂ-ਸਮੇਂ ਤੇ ਕਈ ਧਰਮ ਆਏ। ਯਹੂਦੀ ਧਰਮ ਆਇਆ, ਈਸਾਈ ਆਏ, ਜੈਨ ਧਰਮ ਆਇਆ, ਬੁੱਧ ਆਏ ਅਤੇ ਨਵੀਨ ਜਿਹੜਾ ਸਰਵੋਤਮ ਧਰਮ ਹੈ, ਉਹ ਜਿਹੜਾ ਸੀ ਸਿੱਖ ਧਰਮ ਹੈ। ਸਿੱਖ ਧਰਮ ਦੇ ਜਿਹੜੇ ਇਸ਼ਟ ਨੇ, ਉਹ ਨੇ ਗੁਰੂ ਗ੍ਰੰਥ ਸਾਹਿਬ ਜੀ। ਤੇ ਗੁਰੂ ਦਾ ਸਿੱਖ ਜਿਹੜਾ ਹੈ, ਜੇ ਉਸ ਨੂੰ ਆਪਣੇ ਗੁਰੂ ਤੇ ਭਰੋਸਾ ਹੈ, ਵਿਸ਼ਵਾਸ ਹੈ, ਗੁਰੂ ਤੇ ਸ਼ੰਕਾ ਨਹੀਂ ਕਰਦਾ, ਤਾਂ ਉਹ ਜਿਹੜਾ ਸਿੱਖ ਧਰਮੀ ਸਿੱਖ ਹੈ। ਜੇ ਉਹ ਆਪਣੇ ਗੁਰੂ ਤੇ ਸ਼ੰਕਾ ਕਰੀ ਜਾਵੇ, ਗੁਰੂ ਤੇ ਭਰੋਸਾ ਨਾ ਕਰੇ, ਜੇ ਗੁਰੂ ਦੀ ਗੁਰੂ ਦਾ ਓਟ ਆਸਰਾ ਲੈਂਦਿਆਂ ਹੋਇਆਂ ਉਸ ਦਾ ਕੋਈ ਕੰਮ ਨਾ ਬਣੇ, ਉਹਦਾ ਵਿਸ਼ਵਾਸ ਜਿਹੜਾ ਟੁੱਟ ਜਾਵੇ, ਤਾਂ ਉਹ ਕਹਿ ਦਵੇ ਵੀ ਮੈਨੂੰ ਇਸ ਧਰਮ ਤੋਂ ਕੁਝ ਨਹੀਂ ਮਿਲਿਆ, ਸਾਡਾ ਗੁਰੂ ਗ੍ਰੰਥ ਸਾਹਿਬ ਜੀ ਨੇ ਕੀ ਸਵਾਰਿਆ ਹੈ, ਮੈਂ ਇਹਨੂੰ ਕਿਉਂ ਮੰਨਾਂ, ਮੈਂ ਇਸ ਧਰਮ ਦੇ ਵਿੱਚ ਕਿਉਂ ਇਨਵੋਲਵ ਰਵਾਂ, ਮੈਂ ਇਸ ਧਰਮ ਦਾ ਕਿਉਂ ਬਣ ਕੇ ਰਵਾਂ, ਕਿਉਂਕਿ ਸਾਡਾ ਸਾਨੂੰ ਸਿੱਖ ਧਰਮ ਦੇ ਵਿੱਚ ਕੁਝ ਨਹੀਂ ਮਿਲਿਆ। ਫਿਰ ਉਹ ਇਨਸਾਨ ਜਿਹੜਾ ਇਹ ਗੱਲ ਕਹਿ ਰਿਹਾ ਹੈ ਵੀ ਮੈਨੂੰ ਸਿੱਖ ਧਰਮ ਦੇ ਵਿੱਚੋਂ ਕੁਝ ਨਹੀਂ ਮਿਲਿਆ, ਮੈਂ ਹੋਰ ਕਿਸੇ ਧਰਮ ਦੇ ਵਿੱਚ ਜਾਣਾ ਚਾਹੁੰਦਾ ਹਾਂ, ਜਦੋਂ ਉਹਨੂੰ ਇਸ ਧਰਮ ਦੇ ਵਿੱਚੋਂ ਕੁਝ ਨਹੀਂ ਮਿਲਿਆ, ਹੁਣ ਇਸ ਦੇ ਵਿੱਚ ਗੁਰੂ ਦਾ ਪੂਰਾ ਜਿਹੜਾ ਓਟ ਆਸਰਾ ਉਹਦੇ ਸਿਰ ਤੇ ਸੀ, ਉਸ ਇਨਸਾਨ ਤੇ, ਉਸ ਵਿਅਕਤੀ ਤੇ। ਇਸ ਦੇ ਵਿੱਚ ਕਮੀ ਉਸ ਇਨਸਾਨ ਦੀ ਹੋਵੇਗੀ, ਉਸ ਵਿਅਕਤੀ ਦੀ ਹੋਵੇਗੀ, ਨਾ ਕਿ ਗੁਰੂ ਦੀ।
ਹੁਣ ਉਹ ਦੂਸਰੇ ਧਰਮ ਦੇ ਵਿੱਚ ਇਨਵੋਲਵ ਹੋ ਗਿਆ ਹੈ, ਪਰਿਵਰਤਨ ਕਰ ਰਿਹਾ ਹੈ। ਹੁਣ ਦੂਸਰੇ ਧਰਮ ਦੇ ਵਿੱਚ ਉਹ ਜੁੜ ਚੁੱਕਾ ਹੈ। ਜਦੋਂ ਉਸ ਨੂੰ ਦੂਸਰੇ ਧਰਮ ਦੇ ਵਿੱਚੋਂ ਵੀ ਉਹ ਕਾਮਯਾਬੀ, ਉਹ ਜਿਹੜਾ ਉਹਦਾ ਵਿਸ਼ਵਾਸ ਸੀ, ਜਿਹੜਾ ਉਸਨੇ ਆਪਣੀ ਆਸ ਰੱਖੀ ਸੀ, ਉਹ ਮੁਰਾਦ ਜਿਹੜੀ ਉਹਨੇ ਕੀਤੀ ਸੀ ਵੀ ਮੇਰੀ ਪੂਰੀ ਹੋ ਜਾਵੇ, ਜੇ ਉਹ ਨਹੀਂ ਨਾ ਹੋਈ ਤਾਂ ਉਸਨੇ ਕਹਿਣਾ ਇਹ ਮੈਨੂੰ ਇਸ ਧਰਮ ਦੇ ਵਿੱਚੋਂ ਵੀ ਕੁਝ ਨਹੀਂ ਮਿਲਿਆ। ਸੋ ਗੱਲ ਹੈ ਸਬਰ ਦੀ, ਗੱਲ ਹੈ ਸਹਿਜ ਦੀ ਵੀ ਤੁਹਾਡੇ ਕੋਲ ਸਹਿਜ ਕਿੰਨਾ ਹੈ। ਜਿਸ ਦੇ ਕੋਲ ਸਬਰ ਹੈ, ਜਿਸ ਦੇ ਕੋਲ ਸਹਿਜ ਹੈ, ਸੰਜਮ ਹੈ, ਪਰਮਾਤਮਾ ਉਸ 'ਤੇ ਦਇਆਵਾਨ ਹੋ ਜਾਂਦਾ ਹੈ, ਮਿਹਰਬਾਨ ਹੋ ਜਾਂਦਾ ਹੈ, ਕਿਉਂਕਿ ਸਬਰ ਦੇ ਨਾਲ ਸਭ ਕੁਝ ਮਿਲ ਜਾਂਦਾ ਹੈ। ਜੇ ਆਪਾਂ ਕਹਿ ਦਈਏ ਵੀ ਸਾਨੂੰ ਇੱਕਦਮ ਹੀ ਛਿਣ ਵਿੱਚ ਹੀ ਸਭ ਕੁਝ ਮਿਲ ਜਾਵੇ ਤਾਂ ਇੱਦਾਂ ਕਦੀ ਨਹੀਂ ਹੁੰਦਾ। ਇਹਦਾ ਮਤਲਬ ਇਹ ਨਹੀਂ ਅਸੀਂ ਧਰਮ ਪਰਿਵਰਤਨ ਕਰੀ ਜਾਈਏ, ਫਲਾਣੇ ਧਰਮ 'ਚ ਚਲੇ ਜਾਈਏ, ਫਲਾਣੇ ਧਰਮ 'ਚ ਚਲੇ ਜਾਈਏ। ਧਰਮ ਬਦਲਣ ਦੇ ਨਾਲ ਕੁਝ ਨਹੀਂ ਹੋਣਾ। ਆਪਣੇ ਆਪ ਨੂੰ ਬਦਲਣਾ ਪੈਣਾ ਹੈ, ਆਪਣੇ ਆਪ ਨੂੰ ਮਾਰਨਾ ਪੈਣਾ ਹੈ, ਆਪਣੇ ਆਪ ਨੂੰ ਸਵਾਰਨਾ ਪੈਣਾ ਹੈ ਵੀ ਸਾਡੇ ਵਿੱਚ ਕਮੀ ਕਿੱਥੇ ਰਹਿ ਗਈ ਹੈ, ਵੀ ਪਰਮਾਤਮਾ ਸਾਡੇ 'ਤੇ ਦਇਆਵਾਨ ਕਿਉਂ ਨਹੀਂ ਹੋ ਰਿਹਾ। ਅਸੀਂ ਅਣਜਾਣੇ ਦੇ ਵਿੱਚ ਕੁਝ ਇਹੋ ਜਿਹੀਆਂ ਗਲਤੀਆਂ ਆਪਣੇ ਜੀਵਨ ਦੇ ਵਿੱਚ ਕਰ ਲੈਂਦੇ ਹਾਂ ਜਿਸ ਦਾ ਪਛਤਾਵਾ ਬਾਅਦ ਵਿੱਚ ਜਾ ਕੇ ਹੁੰਦਾ ਏ। ਉਹ ਸਾਡੇ ਕੀਤੇ ਕਰਮਾਂ ਦਾ ਸਾਡੇ ਸਾਹਮਣੇ ਲੇਖਾ ਜੋਖਾ ਹੁੰਦਾ ਹੈ ਤਾਂ ਸਾਨੂੰ ਸਾਫ਼ ਪਤਾ ਲੱਗਦਾ ਹੈ ਕਿ ਮੈਂ ਕੁਝ ਗਲਤ ਤੇ ਜ਼ਰੂਰ ਕੀਤਾ ਹੈ।